ਭਾਰਤ ਹੀ ਅਜਿਹਾ ਦੇਸ਼ ਹੈ ਜਿੱਥੇ ਕਣਕ ਦੀ ਵਾਢੀ ਕਰਨ ਲਈ PhD ਵਾਲੇ ਲੋਕ ਉਪਲਬਧ ਹਨ। ਅਜਿਹਾ ਇਸ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਹਾਲ ਹੀ ਵਿੱਚ ਇੱਕ ਨੌਕਰੀ ਦਾ ਵਿਗਿਆਪਨ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹੁਣ ਤੱਕ ਦਫ਼ਤਰਾਂ ਜਾਂ ਕਾਲ ਸੈਂਟਰਾਂ ਵਿੱਚ ਖਾਲੀ ਅਸਾਮੀਆਂ ਦੀ ਜਾਣਕਾਰੀ ਅਖਬਾਰਾਂ ਜਾਂ ਬਿਲਬੋਰਡਾਂ ਰਾਹੀਂ ਦਿੱਤੀ ਜਾਂਦੀ ਸੀ, ਪਰ ਇਹ ਪਹਿਲੀ ਵਾਰ ਦੇਖਣ ਨੂੰ ਮਿਲੇਗਾ ਕਿ ਕਣਕ ਦੀ ਵਾਢੀ ਲਈ ਭਰਤੀ ਕੀਤੀ ਜਾ ਰਹੀ ਹੈ। ਇਸ ਦਾ ਇਸ਼ਤਿਹਾਰ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ। ਕਣਕ ਦੀ ਵਾਢੀ ਲਈ ਬੰਪਰ ਭਰਤੀ ਦਾ ਇਹ ਇਸ਼ਤਿਹਾਰ ਇੱਕ ਦਰਖਤ ਤੇ ਕਾਗਜ਼ ਤੇ ਲਿਖ ਕੇ ਚਿਪਕਾਇਆ ਗਿਆ ਹੈ। ਇਸ ਭਰਤੀ ਦੇ ਸਾਰੇ ਵੇਰਵੇ ਇਸ਼ਤਿਹਾਰ ਦੇ ਵਿੱਚ ਦਿੱਤੇ ਗਏ ਹਨ। ਭਰਤੀ ਕਰਨ ਵਾਲਿਆਂ ਨੂੰ ਨੌਕਰੀ ਦੀ ਤਨਖਾਹ ਦੇ ਨਾਲ-ਨਾਲ ਹੋਰ ਕਈ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ, ਪਰ ਜਦੋਂ ਲੋਕਾਂ ਨੇ ਇਸ ਨੌਕਰੀ ਨਾਲ ਮਿਲਦੀਆਂ ਸਹੂਲਤਾਂ ਨੂੰ ਦੇਖਿਆ ਤਾਂ ਉਹਨਾਂ ਦਾ ਹਾਸਾ ਹੀ ਫੁੱਟ ਪਿਆ। ਭਰਤੀ ਕਰਨ ਵਾਲੇ ਨੇ 350 ਰੁਪਏ ਦਿਹਾੜੀ ਦੇ ਨਾਲ-ਨਾਲ ਦੋ ਵਾਰ ਨਾਸ਼ਤਾ, ਚਾਰ ਪੈਕਟ ਗੁਟਕਾ, ਦੋ ਬੀੜੀਆਂ ਅਤੇ ਚਾਹ ਦਿਨ ਦੇ ਵਿੱਚ ਦੋ ਵਾਰ ਦੇਣ ਦਾ ਵਾਅਦਾ ਵੀ ਕੀਤਾ ਹੈ। ਇਸ ਦੇ ਨਾਲ ਹੀ ਭਰਤੀ ਕਰਨ ਵਾਲੇ ਨੇ ਇਸ ਲਈ ਯੋਗਤਾ ਦਾ ਵੀ ਜ਼ਿਕਰ ਕੀਤਾ ਹੈ। ਅਨਪੜ੍ਹ ਤੋਂ ਲੈ ਕੇ PhD ਵਾਲੇ ਲੋਕ ਇਸ ਨੌਕਰੀ ਲਈ ਅਪਲਾਈ ਕਰ ਸਕਦੇ ਹਨ। ਜੋ ਲੋਕ ਇਸ ਨੌਕਰੀ ਦੇ ਵਿੱਚ ਦਿਲਚਸਪੀ ਰੱਖਦੇ ਹਨ, ਉਹ ਇਸ਼ਤਿਹਾਰ ਵਿੱਚ ਦਿੱਤੀ ਗਈ ਈਮੇਲ ਆਈਡੀ ਤੇ ਸੰਪਰਕ ਵੀ ਕਰ ਸਕਦੇ ਹਨ। ਵਾਇਰਲ ਹੋ ਰਿਹਾ ਇਸ ਇਸ਼ਤਿਹਾਰ ਨੂੰ ਲਿਖਣ ਤੋਂ ਲੈ ਕੇ ਹੁਣ ਤੱਕ ਲੱਖਾਂ ਲੋਕ ਦੇਖ ਚੁੱਕੇ ਹਨ। ਇਸ ਦੇ ਨਾਲ ਹੀ ਕਈ ਲੋਕ ਇਸ ਤੇ ਫਨੀ ਕਮੈਂਟ ਵੀ ਕਰ ਰਹੇ ਹਨ।